ਤੇ ਸਾਡੀ ਜਿਹੜੀ ਇੰਡੀਆ ਦੀ ਟੀਮ ਨੂੰ ਸਪான்ਸਰ ਕਰ ਰਿਹਾ ਜਿਹਦੇ ਵਿੱਚ ਤੁਹਾਨੂੰ ਬਹੁਤ ਜਾਣ ਕੇ ਖੁਸ਼ੀ ਹੋਏਗੀ ਕਿ ਸਾਡਾ ਪ੍ਰਾਨਿਤ ਪ੍ਰਾਨਾ ਪਲੇਅਰ ਜਿਹੜਾ ਹੈਗਾ ਖੁਸ਼ੀ ਦੁੱਗਾ ਜਿਹੜਾ ਇਸ ਕੱਪ ਦੇ ਵਿੱਚ ਪਾਰਟਿਸਿਪੇਟ ਕਰੇਗਾ ਤੇ ਸਾਨੂੰ ਬਹੁਤ ਮਾਣ ਆ ਇਸ ਭਰਾ ਤੇ ਤੇ ਬਾਕੀ ਜਿਹੜੀ ਟੀਮ ਆ ਉਹਦੇ ਜਿਹੜੇ ਸਾਰੇ ਪਲੇਅਰਾਂ ਦੇ ਨਾਮ ਆ ਉਹ ਤੁਹਾਨੂੰ ਆਪਣੇ ਵਰਲਡ ਕੱਪ ਤੇ ਆਉਣ ਵਾਲੇ ਜਿਹੜੀਆਂ ਐਡ ਆਉਣਗੀਆਂ ਉਹਨਾਂ ਤੋਂ ਪਤਾ ਵੀ ਲੱਗ ਜਾਣਗੇ ਤੇ ਅਸੀਂ ਬਹੁਤ ਦਰਸ਼ਕਾਂ ਦੇ ਵੀ ਕਹਿਣ ਤੇ ਤੇ ਬਾਕੀ ਹੋਰ ਜਿੰਨੇ ਵੀ ਸਾਡੇ ਕਬੱਡੀ ਨੂੰ ਚਾਹਣ ਵਾਲੇ ਆ ਉਹਨਾਂ ਦੀ ਭਰਪੂਰ ਮੰਗ ਤੇ ਇਹ ਇਸ ਪ੍ਰੇ ਨੂੰ ਆ ਵਰਲਡ ਕੱਪ ਤੇ ਖੜਾ ਰਹੇ ਆ ਤੇ ਅਸੀਂ ਧੰਨਵਾਦ ਕਰਦੇ ਆ ਅਨਟਾਰੀਓ ਫੈਡਰੇਸ਼ਨ ਦਾ ਵੀ ਜਿਹਨੇ ਇਹ ਸਾਡੀ ਅਪੀਲ ਨੂੰ ਮਨਜ਼ੂਰ ਕੀਤਾ ਸੋ ਥੈਂਕ ਯੂ ਵੈਰੀ ਮੱਚ ਸਾਰਿਆਂ ਦਾ ਤੇ ਬਾਕੀ ਦੋ ਸ਼ਬਦ ਹੁਣ ਖੁਸ਼ੀ ਕਹੂਗਾ ਹਾਂਜੀ ਮੈਂ ਤੁਹਾਡਾ ਖੁਸ਼ੀ ਦੁਗਾ ਤੇ ਮੈਂ ਸਾਰੀਆਂ ਕਬੱਡੀ ਦੀਆਂ ਫੈਡਰੇਸ਼ਨਾਂ ਦਾ ਸਾਰੀਆਂ ਸੰਸਥਾਵਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਹ ਵਰਲਡ ਕੱਪ ਤੇ ਖੇਡਣ ਦਾ ਮੌਕਾ ਦਿੱਤਾ ਥੈਂਕ ਯੂ ਜੀ ਸਾਰਿਆਂ ਦਾ ਤੇ ਬਾਕੀ ਆਪਾਂ ਇੰਡੀਆ ਟੀਮ ਵੱਲੋਂ ਖੇਡ ਰਹੇ ਹਾਂ ਤੇ ਜਿਹੜੀ ਤੁਹਾਨੂੰ ਦੱਸਣ ਦੀ ਲੋੜ ਨਹੀਂ ਵੈਸੇ ਤਾਂ ਵੀ ਇੰਡੀਆ ਟੀਮ ਨੂੰ ਪਹਿਲਾਂ ਤੋਂ ਬਾਈ ਨੇ ਦੱਸ ਹੀ ਦਿੱਤਾ ਵੀ ਸਪான்ਸਰ ਕਰ ਰਹੀ ਹੈ ਸਾਡੀ ਐਵ ਸਪੋਰਟ ਕਬੱਡੀ ਕਲੱਬ ਤੇ ਸਰਾਣਾ ਰਣੂਆ ਕਬੱਡੀ ਕਲੱਬ ਤੇ ਅਸੀਂ ਵਧੀਆ ਟੀਮ